ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀ ਮਹਿਰਾਜ ਦੀ ਜੰਗ ਵਿੱਚ ਕਾਂਗੜ ਵਿੱਚ ਭਾਈ ਯੋਧਰਾਜ ਕੋਲ ਰੁਕੇ। ਉੱਥੇ ਇੱਕ ਦਿਨ ਉਹ ਸ਼ਿਕਾਰ ਕਰਨ ਲਈ ਜੰਗਲ ਵੱਲ ਤੁਰ ਪਏ। ਕਈ ਕੋਹਾਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਗੁਰੂ ਜੀ ਇੱਕ ਝਾੜੀ ਕੋਲ ਰੁਕੇ। ਕੁਝ ਸਮਾਂ ਉਹ ਉੱਥੇ ਰੁਕੇ ਰਹੇ। ਕੁਝ ਸਮੇਂ ਬਾਅਦ ਇੱਕ ਵੱਡਾ ਅਜਗਰ ਉਸ ਝਾੜੀ ਵਿੱਚੋਂ ਬਾਹਰ ਨਿਕਲਿਆ। ਜਦੋਂ ਗੁਰੂ ਜੀ ਦੇ ਨਾਲ ਜੋ ਸਿੱਖ ਸੀ ਉਹਨਾਂ ਦੀ ਨਜ਼ਰ ਉਸ ਅਜਗਰ ਤੇ ਪਈ ਤਾਂ ਉਹਨਾਂ ਨੇ ਅਜਗਰ ਨੂੰ ਇੱਕ ਪਾਸੇ ਹਟਾਉਣ ਦਾ ਯਤਨ ਕੀਤਾ, ਪਰ ਗੁਰੂ ਜੀ ਨੇ ਸਿੱਖਾਂ ਨੂੰ ਦੁਬਾਰਾ ਇਸ ਤਰ੍ਹਾਂ ਕਰਨ ਤੋਂ ਮਨਾ ਕਰ ਦਿੱਤਾ ਤੇ ਉਹਨਾਂ ਸਿੱਖਾਂ ਨੂੰ ਕਿਹਾ, ਨਾ ਕਰੋ, ਕੋਈ ਗੱਲ ਨਹੀਂ, ਇਹ ਤਾਂ ਵਿਚਾਰਾ ਪਹਿਲਾਂ ਹੀ ਦੁਖੀ ਹੈ। ਉਹ ਸੱਪ ਗੁਰੂ ਜੀ ਦੇ ਚਰਨਾਂ 'ਚ ਆਣ ਖਲੋਤਾ। ਗੁਰੂ ਜੀ ਨੇ ਆਪਣੇ ਸੱਜੇ ਪੈਰ ਦੀ ਜੁੱਤੀ ਨੂੰ ਬਾਹਰ ਕੱਢਿਆ ਤੇ ਆਪਣੇ ਚਰਨਾਂ ਨਾਲ ਉਸ ਸੱਪ ਨੂੰ ਛੋਹਿਆ। ਜਦੋਂ ਗੁਰੂ ਜੀ ਦੇ ਚਰਨ ਉਸ ਸੱਪ ਦੇ ਸਿਰ ਨੂੰ ਲੱਗੇ ਤਾਂ ਸੱਪ ਸਿਰ ਤੋਂ ਲੈ ਕੇ ਪੂੰਛ ਤੱਕ ਪੂਰੀ ਤਰ੍ਹਾਂ ਪਾਟ ਗਿਆ। ਸੱਪ ਦੇ ਸਰੀਰ ਵਿੱਚੋਂ ਘੁਣ ਦੇ ਨਾਲ-ਨਾਲ ਕੀੜੇ ਵੀ ਬਾਹਰ ਨਿਕਲੇ। ਇਸ ਨੂੰ ਦੇਖ ਕੇ ਸਾਰੇ ਸਿੱਖ ਬਹੁਤ ਹੀ ਹੈਰਾਨ ਹੋ ਗਏ। ਫਿਰ ਭਾਈ ਜੋਧ ਜੀ ਹੈਰਾਨ ਹੋ ਕੇ ਗੁਰੂ ਜੀ ਨੂੰ ਪੁੱਛਣ ਲੱਗੇ, ਮਹਾਰਾਜ ਜੀ, ਮਰੇ ਹੋਏ ਸੱਪ ਨੂੰ ਤਾਂ ਕੀੜੇ ਪੈ ਸਕਦੇ ਹਨ, ਪਰ ਜਿਉਂਦੇ ਸੱਪ ਨੂੰ ਕੀੜੇ ਕਿਵੇਂ ਪੈ ਸਕਦੇ ਹਨ? ਕਿਰਪਾ ਕਰਕੇ ਸਾਨੂੰ ਇਸ ਬਾਰੇ ਦੱਸੋ। ਗੁਰੂ ਜੀ ਨੇ ਫਰਮਾਇਆ ਕਿ ਇਹ ਸੱਪ ਪਿਛਲੇ ਜਨਮ ਦੇ ਵਿੱਚ ਇੱਕ ਪਖੰਡੀ ਸਾਧੂ ਸੀ, ਜਿਹੜਾ ਲੋਕਾਂ ਨੂੰ ਆਪਣੇ ਪਖੰਡਾਂ ਪਿੱਛੇ ਲਾ ਕੇ ਉਹਨਾਂ ਤੋਂ ਸੇਵਾ ਕਰਵਾਉਂਦਾ ਸੀ ਤੇ ਲੋਕ ਉਸ ਨੂੰ ਬਹੁਤ ਮਾਇਆ ਵੀ ਚੜਾਉਂਦੇ ਸੀ, ਜਿਸ ਨਾਲ ਇਹ ਮਨ ਭਾਉਂਦਾ ਖਾਂਦਾ ਸੀ ਤੇ ਪੂਰੀ ਐਸ਼ ਕਰਦਾ ਸੀ। ਇੱਕ ਵਾਰ ਸ੍ਰੀ gurunanakdevji ਯਾਤਰਾ ਕਰਦੇ ਕਰਦੇ ਇਸ ਦੇ ਪਿੰਡ ਪਹੁੰਚ ਗਏ। ਇਸ ਪਿੰਡ ਦਾ ਨਾਮ ਸੀ ਡੱਬਵਾਲੀ। ਪਿੰਡ ਵਿੱਚ ਪਹੁੰਚਦੇ ਹੀ ਭਾਈ ਮਰਦਾਨਾ ਜੀ ਨੇ gurunanakdevji ਨੂੰ ਕਿਹਾ, ਗੁਰੂ ਜੀ, ਮੈਨੂੰ ਬਹੁਤ ਪਿਆਸ ਲੱਗੀ ਹੈ। ਗੁਰੂ ਜੀ ਮਰਦਾਨੇ ਨੂੰ ਕਹਿਣ ਲੱਗੇ, ਇੱਥੇ ਥੋੜੀ ਦੂਰੀ ਤੇ ਰੇਤ ਦਾ ਇੱਕ ਟਿੱਬਾ ਆਵੇਗਾ, ਜਿੱਥੇ ਇੱਕ ਸਾਧੂ ਰਹਿੰਦਾ ਹੈ। ਸਾਧੂ ਕੋਲ ਜਾ ਕੇ ਪਾਣੀ ਪੀਆ। ਗੁਰੂ ਜੀ ਕੋਲ ਆਗਿਆ ਲੈ ਕੇ ਭਾਈ ਮਰਦਾਨਾ ਜੀ ਉਸ ਸਾਧੂ ਕੋਲ ਪਹੁੰਚ ਗਏ ਤੇ ਪਾਣੀ ਪੀਣ ਲਈ ਬੇਨਤੀ ਕੀਤੀ। ਸਾਧੂ ਉਸ ਵੇਲੇ ਲੰਮਾ ਪਿਆ ਹੋਇਆ ਸੀ ਤੇ ਸਾਧੂ ਲੰਮਾ ਪਿਆ ਪਿਆ ਹੋਇਆ ਹੀ ਕਹਿਣ ਲੱਗਾ, ਜੇਕਰ ਪਾਣੀ ਪੀਣਾ ਹੈ ਤਾਂ ਥੋੜਾ ਇੰਤਜ਼ਾਰ ਕਰਨਾ ਪਊਗਾ। ਜਦੋਂ ਮੇਰੇ ਚੇਲੇ ਇੱਥੇ ਆਉਣਗੇ ਤਾਂ ਉਹ ਪਾਣੀ ਪਿਆ ਦੇਣਗੇ।
ਓਨਾ ਚਿਰ ਤੁਹਾਨੂੰ ਰੁਕਣਾ ਹੀ ਪਊਗਾ। ਉਸ ਤੋਂ ਬਾਅਦ ਉਹ ਸਾਧੂ ਆਪਣੇ ਮੰਜੇ ਤੋਂ ਜ਼ਰਾ ਵੀ ਨਹੀਂ ਹਿੱਲਿਆ, ਕਿਉਂਕਿ ਉਸ ਨੂੰ ਕੋਈ ਕੰਮ ਕਰਨਾ ਔਖਾ ਲੱਗਦਾ ਸੀ। ਬਸ ਲੋਕਾਂ ਦੇ ਪੈਸਿਆਂ ਤੇ ਐਸ਼ ਕਰਨੀ ਹੀ ਉਸ ਨੂੰ ਚੰਗੀ ਲੱਗਦੀ ਸੀ। ਮਰਦਾਨਾ ਜੀ ਨੇ ਪਾਣੀ ਪੀਣ ਲਈ ਕਾਫੀ ਸਮਾਂ ਇੰਤਜ਼ਾਰ ਕੀਤਾ। ਸਾਧੂ ਦਾ ਕੋਈ ਵੀ ਚੇਲਾ ਉੱਥੇ ਨਹੀਂ ਆਇਆ। ਭਾਈ ਮਰਦਾਨਾ ਜੀ ਥੱਕ ਹਾਰ ਕੇ ਵਾਪਸ ਚਲੇ ਗਏ ਤੇ ਗੁਰੂ ਜੀ ਨੂੰ ਜਾ ਕੇ ਸਾਰੀ ਵਾਰਤਾਲਾਪ ਦੱਸੀ। ਇਹ ਗੱਲ ਸੁਣ ਕੇ ਗੁਰੂ ਜੀ ਨੇ ਭਾਈ ਮਰਦਾਨੇ ਨਾਲ ਜਾਣ ਦਾ ਫੈਸਲਾ ਕੀਤਾ। ਜਦੋਂ gurunanakdevji ਉਸ ਸਾਧੂ ਦੇ ਡੇਰੇ ਤੇ ਪਹੁੰਚੇ ਤਾਂ ਗੁਰੂ ਜੀ ਦੇਖਦੇ ਹਨ ਕਿ ਸਾਧੂ ਮੰਜੇ ਤੇ ਲੰਮਾ ਪਿਆ ਹੋਇਆ ਹੈ। ਸਾਧੂ ਨੂੰ ਸੁੱਤਾ ਦੇਖ ਕੇ ਗੁਰੂ ਜੀ ਦੇ ਮੂੰਹੋਂ ਬਚਨ ਨਿਕਲੇ, ਕਿਵੇਂ ਸੱਪ ਵਾਂਗੂ ਲੰਮਾ ਪਿਆ ਹੋਇਆ ਏ, ਜੇਕਰ ਉੱਠ ਕੇ ਪਾਣੀ ਪਿਆ ਦਿੰਦਾ ਤਾਂ ਤੇਰਾ ਕੀ ਘਸ ਜਾਂਦਾ। ਜਦੋਂ ਸਾਧੂ ਨੇ ਇਹ ਗੱਲ ਸੁਣੀ ਤਾਂ ਉੱਠ ਕੇ ਗੁਰੂ ਜੀ ਵੱਲ ਵੇਖਣ ਲੱਗਾ ਤੇ ਗੁਰੂ ਜੀ ਵੱਲ ਵੇਖਦਿਆਂ ਹੀ ਉਹ ਉਹਨਾਂ ਦੇ ਚਰਨੀਂ ਪੈ ਗਿਆ। ਗੁਰੂ ਜੀ ਦੇ ਚਿਹਰੇ ਵੱਲ ਦੇਖ ਕੇ ਉਹ ਸਮਝ ਚੁੱਕਿਆ ਸੀ, ਇਹ ਕੋਈ ਸਧਾਰਨ ਸਾਧੂ ਨਹੀਂ ਹਨ, ਇਹਨਾਂ ਦੇ ਮੂੰਹੋਂ ਨਿਕਲਿਆ ਬਚਨ ਖਾਲੀ ਵੀ ਨਹੀਂ ਜਾਵੇਗਾ। ਸਾਧੂ ਨੇ ਗੁਰੂ ਜੀ ਨੂੰ ਪੁੱਛਿਆ, ਗੁਰੂ ਜੀ, ਮੈਨੂੰ ਤਾਂ ਪਤਾ ਲੱਗ ਗਿਆ ਕਿ ਤੁਹਾਡੇ ਮੂੰਹੋਂ ਨਿਕਲੇ ਬਚਨ ਖਾਲੀ ਨਹੀਂ ਜਾਣਗੇ। ਕਿਰਪਾ ਕਰਕੇ ਮੈਨੂੰ ਹੁਣ ਇਹ ਦੱਸੋ ਕਿ ਮੇਰਾ ਉੱਧਾਰ ਕਿਵੇਂ ਹੋਵੇਗਾ। ਉਸ ਵੇਲੇ gurunanakdevji ਫਰਮਾਉਂਦੇ ਹਨ ਕਿ ਹੁਣ ਅਸੀਂ ਛੇਵੇਂ ਜਾਮੇ ਵਿੱਚ ਮਿਲਾਂਗੇ, ਉਦੋਂ ਤੇਰਾ ਉੱਧਾਰ ਹੋਵੇਗਾ। ਇਹ ਬਚਨ ਕਰਨ ਤੋਂ ਬਾਅਦ gurunanakdevji ਤੇ ਮਰਦਾਨਾ ਜੀ ਅੱਗੇ ਵੱਧ ਗਏ। ਕੁਝ ਸਾਲਾਂ ਬਾਅਦ ਸਾਧੂ ਦੀ ਮੌਤ ਹੋ ਜਾਂਦੀ ਹੈ। ਜਦੋਂ ਉਹ ਸਾਧੂ ਮਰਨ ਲੱਗਾ, ਉਸ ਦੀ ਸੁਰਤ ਉਦੋਂ ਵੀ ਪੈਸਿਆਂ ਵਿੱਚ ਹੀ ਸੀ, ਜਿਸ ਕਰਕੇ ਉਸ ਨੂੰ ਸੱਪ ਦੀ ਜੂਨੀ ਮਿਲੀ। ਜੋ ਉਸ ਦੇ ਢਿੱਡ ਵਿੱਚ ਕੀੜੇ ਹਨ, ਉਹ ਉਸ ਦੇ ਚੇਲੇ ਹਨ, ਜੋ ਇਸ ਨੂੰ ਹਰ ਪਲ ਅੰਦਰ ਹੀ ਅੰਦਰ ਖਾਂਦੇ ਰਹਿੰਦੇ ਹਨ। ਜਿਵੇਂ ਪਹਿਲਾਂ ਇਹਨਾਂ ਨੇ ਲੋਕਾਂ ਦੇ ਪੈਸਿਆਂ ਨੂੰ ਖਾਧਾ ਸੀ, ਹੁਣ ਇਹ ਕੀੜਿਆਂ ਦੇ ਰੂਪ ਵਿੱਚ ਇਸ ਨੂੰ ਖਾਂਦੇ ਹਨ। ਅੱਜ ਉਸ ਸਾਧੂ ਦਾ ਤੇ ਉਸ ਦੇ ਭਗਤਾਂ ਦਾ ਉੱਧਾਰ ਹੋ ਚੁੱਕਿਆ ਸੀ। ਸੋ ਇਹ ਸੀਗੀ ਜੀ ਬਹੁਤ ਹੀ ਪਿਆਰੀ ਜੀ sakhi ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੀ। ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। Waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।